ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ।
ਹਾਂਜੀ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਸੂਜੀ ਦੀ ਬਰਫੀ। ਉਹਦੇ ਲਈ ਮੈਂ 3/4 ਕੱਪ ਲਿਆ ਵਾ ਘਿਓ। ਘਿਓ ਦੇ ਨਾਲ ਬਰਫੀ ਬਹੁਤ ਵਧੀਆ ਬਣਦੀ ਹੈ। ਇਹਨੂੰ ਆਪਾਂ ਪਹਿਲਾਂ ਇਸ ਤਰ੍ਹਾਂ ਗਰਮ ਕਰ ਲੈਣਾ ਥੋੜਾ ਜਿਹਾ। ਘਿਓ ਜਦੋਂ ਆਪਣਾ ਪਿਘਲ ਗਿਆ, ਇਹਨੇ ਵੱਧ ਕੁਆਂਟੀਟੀ 'ਚ ਹੀ ਹੋ ਜਾਣਾ ਵਾ। ਤੇ ਹੁਣ ਆਪਾਂ ਇਹਦੇ ਵਿੱਚ ਜਿੰਨਾ ਆਪਾਂ ਘਿਓ ਲਿਆ ਸੀ, ਉਨੀ ਆਪਾਂ ਸੂਜੀ ਐਡ ਕੀਤੀ ਹੈ ਇਹਦੇ 'ਚ। ਸੂਜੀ ਨੂੰ ਹਲਕਾ ਮੀਡੀਅਮ ਗੈਸ ਤੇ ਆਪਾਂ ਭੁੰਨਾਂਗੇ, ਕਿਉਂਕਿ ਜੇਕਰ ਆਪਾਂ ਜ਼ਿਆਦਾ ਗੈਸ ਫੁੱਲ ਰੱਖ ਲਿਆ ਤਾਂ ਇਹਨੇ ਫਿਰ ਵਿੱਚੋਂ ਕੱਚਾ ਰਹਿ ਜਾਣਾ, ਕਿਉਂਕਿ ਦਾਣੇਦਾਰ ਹੁੰਦੀ ਹੈ। ਮੈਂ ਜਿਹੜੀ ਆਪਾਂ ਨਾਰਮਲ ਘਰ ਦੇ ਵਿੱਚ ਯੂਜ਼ ਕਰਦੇ ਆ ਸੂਜੀ, ਉਹੀ ਵਰਤੀ ਆ। ਇਹਨੂੰ ਇਸ ਤਰ੍ਹਾਂ ਆਪਾਂ ਮੀਡੀਅਮ ਸੇਕ ਦੇ ਉੱਤੇ ਭੁੰਨ ਲੈਣਾ ਵਾ। ਹੁਣ ਇਹਦੇ 'ਚ ਆਪਾਂ ਐਡ ਕੀਤਾ ਵਾ, ਜਿੰਨਾ ਆਪਾਂ ਸੂਜੀ ਲਈ ਸੀ ਉਸ ਦਾ ਹਾਫ ਲਿਆ ਆਪਾਂ ਬੇਸਣ। ਇਹਨੂੰ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲੈਣਾ ਤਾਂ ਜੋ ਵੀ ਬੇਸਣ ਦੀ ਕੋਈ ਗੰਢ ਨਾ ਰਹਿ ਜਾਵੇ ਇਹਦੇ ਵਿੱਚ। ਵੇਖੋ, ਹੁਣ ਉਹਦਾ ਥੋੜਾ ਕਲਰ ਚੇਂਜ ਹੋਣ ਲੱਗ ਗਿਆ। ਤੇ ਆ ਮੈਂ ਅੱਧਾ ਗਲਾਸ ਦੁੱਧ ਲਿਆ ਵਾ ਤਕਰੀਬਨ। ਤੇ ਜਿਹੜਾ ਆਪਾਂ ਦੁੱਧ ਲਿਆ ਅੱਧਾ ਗਲਾਸ, ਉਹਦੇ ਵਿੱਚ 2-3 ਚਮਚ ਦੇ ਕਰੀਬ ਆਪਾਂ ਮਿਲਕ ਪਾਊਡਰ ਐਡ ਕਰਾਂਗੇ। ਇਹਨੂੰ ਇਸ ਤਰ੍ਹਾਂ ਆਪਾਂ ਮਿਕਸ ਕਰ ਲਿਆ ਵਾ। ਆਪਾਂ ਇਹਦੇ 'ਚ ਕੋਈ ਚਾਸ਼ਨੀ ਬਣਾ ਕੇ ਨਹੀਂ ਪਾਉਣੀ, ਬਿਨਾਂ ਚਾਸ਼ਨੀ ਤੋਂ ਬਣਾਵਾਂਗੇ। ਹਾਂਜੀ, ਸੇਕ ਲੱਗ ਚੁੱਕਿਆ ਤੇ ਆ ਆਪਾਂ ਇਹਦੇ 'ਚ ਖੰਡ ਐਡ ਕੀਤੀ ਹੈ, ਦੇਸੀ ਖੰਡ। ਮਿੱਠਾ ਤੁਸੀਂ ਆਪਣੇ ਅਕੋਰਡਿੰਗ ਵੱਧ ਘੱਟ ਰੱਖ ਸਕਦੇ ਹੋ, ਪਰ ਜੇ ਆਪਾਂ ਮੇਜ਼ਰਮੈਂਟ ਦੇ ਹਿਸਾਬ ਨਾਲ ਚੱਲੀਏ ਤਾਂ ਜਿੰਨੀ ਆਪਾਂ ਸੂਜੀ ਤੇ ਵੇਸਣ ਪਾਇਆ, ਉਨਾ ਹੀ ਆਪਾਂ ਨੂੰ ਚੀਨੀ ਪਾਉਣੀ ਪੈਣੀ ਹੈ ਇਹਦੇ 'ਚ। ਪਰ ਕਈ ਲੋਕ ਮਿੱਠਾ ਘੱਟ ਖਾਂਦੇ ਆ, ਪਸੰਦ ਕਰਦੇ ਮਿੱਠਾ, ਤੇ ਉਹ ਥੋੜਾ ਜਿਹਾ ਘੱਟ ਵੀ ਰੱਖ ਸਕਦੇ ਆ। ਆ ਲਓ, ਇਸ ਤਰ੍ਹਾਂ ਇਹਨੂੰ ਆਪਾਂ ਮੀਡੀਅਮ ਸੇਕ ਦੇ ਉੱਤੇ ਭੁੰਨ ਲੈਣਾ ਵਾ। ਹਾਂਜੀ, ਆ ਜਿਹੜਾ ਹੁਣ ਆਪਾਂ ਇਹਦੇ 'ਚ ਮਿਲਕ ਕੀਤਾ ਸੀ ਨਾ, ਦੁੱਧ ਦੇ ਵਿੱਚ ਮਿਲਕ ਪਾਊਡਰ ਐਡ ਕੀਤਾ ਸੀਗਾ, ਹੁਣ ਇਹ ਇਹਦੇ 'ਚ ਐਡ ਕਰਾਂਗੇ। ਇਹਦੇ ਨਾਲ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਬਣ ਜਾਣਾ। ਬਹੁਤ ਆਸਾਨੀ ਨਾਲ ਬਣਨ ਵਾਲੀ ਆਪਣੀ ਮਠਿਆਈ ਆ ਇਹ। ਜਦੋਂ ਵੀ ਘਰ 'ਚ ਕੁਝ ਮਿੱਠਾ ਖਾਣ ਨੂੰ ਮਨ ਕਰੇ ਤਾਂ ਆਪਾਂ ਇਹ ਝਟਪਟ ਤਿਆਰ ਕਰ ਸਕਦੇ ਹਾਂ। ਬਸ ਇਹਦਾ ਇੱਕ ਧਿਆਨ ਰੱਖਣਾ ਵੀ ਆਪਾਂ ਇਹਨੂੰ ਮੀਡੀਅਮ ਗੈਸ ਤੇ ਰੱਖਣਾ, ਕਿ ਜੇ ਜ਼ਿਆਦਾ ਤੇਜ਼ ਕੀਤਾ ਤਾਂ ਇਹ ਨਾ ਮੱਚਣ ਦਾ ਡਰ ਆ। ਹਾਂਜੀ, ਇਹ 'ਚ ਆਪਾਂ ਥੋੜਾ ਫੂਡ ਕਲਰ ਐਡ ਕੀਤਾ ਵਾ, ਕਿਉਂਕਿ ਸੂਜੀ ਜਿਵੇਂ ਥੋੜੀ ਵਾਈਟ ਲੱਗਦੀ ਹੈ, ਤੇ ਇਸ ਤਰ੍ਹਾਂ ਫੂਡ ਕਲਰ ਐਡ ਕਰਨਾ ਆਪਸ਼ਨਲ ਆ, ਤੁਹਾਡੀ ਇੱਛਾ ਇਹ ਆ। ਇਹਦੇ 'ਚ ਆਪਾਂ ਥੋੜੇ ਜਿਹੇ ਕਾਜੂ ਕਰਸ਼ ਕਰਕੇ ਪਾ ਦਿੱਤੇ ਆ।
ਯਕੀਨ ਮੰਨਣਾ, ਇਹ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਤੁਸੀਂ ਵੀ ਆਪਣੇ ਘਰੇ ਜ਼ਰੂਰ ਟਰਾਈ ਕਰਨਾ ਜੀ। ਹਾਂਜੀ, ਇਹਦੇ 'ਚ ਹੁਣ ਆਪਾਂ ਇਲਾਇਚੀ ਪਾਊਡਰ ਐਡ ਕੀਤਾ ਵਾ, ਆਪਾਂ ਗੈਸ ਬੰਦ ਕਰਤਾ ਵਾ। ਹਾਂਜੀ, ਇੱਧਰ ਆਪਾਂ ਇੱਕ ਡੱਬਾ ਲੈ ਲਿਆ ਤੇ ਉਹਦੇ 'ਚ ਮੈਂ ਗਰੀਸ ਕਰ ਦਿੱਤਾ ਵਾ ਘਿਓ, ਤੇ ਜਿਹੜਾ ਆਪਣਾ ਬੈਟਰ ਤਿਆਰ ਹੋਇਆ ਸੀਗਾ ਸੂਜੀ ਵਾਲਾ, ਤਕਰੀਬਨ 5-7 ਮਿੰਟਾਂ ਦੇ ਵਿੱਚ ਆਪਣੀ ਬਰਫੀ ਬਣ ਕੇ ਤਿਆਰ ਹੋ ਜਾਂਦੀ ਹੈ। ਹਾਂਜੀ, ਆਪਾਂ ਸਾਰਾ ਸਮਾਨ ਇਹਦੇ 'ਚ ਐਡ ਕਰਤਾ ਵਾ। ਇਹਨੂੰ ਇਸ ਤਰ੍ਹਾਂ ਆਪਾਂ ਹਿਲਾਤਾ ਤਾਂ ਜੋ ਸਾਰਾ ਆਪਣੇ ਸੈੱਟ ਹੋ ਸਕੇ। ਹਾਂਜੀ, ਇਹਦੇ ਉੱਪਰ ਆਪਾਂ ਮਗਜ਼ ਵਗੈਰਾ ਐਡ ਕਰ ਦਿੱਤੇ ਨੇ ਆਪਾਂ ਇਹ ਤੇ। ਜੋ ਵੀ ਤੁਸੀਂ ਡਰਾਈ ਫਰੂਟ ਲਗਾਉਣਾ ਚਾਹੁੰਦੇ ਲਗਾ ਸਕਦੇ ਹੋ। ਘੱਟ ਵੱਧ ਕੁਆਂਟੀਟੀ ਦਾ ਕੋਈ ਨਹੀਂ, ਕਿਉਂਕਿ ਆਪਾਂ ਹੀ ਖਾਣਾ ਹੁੰਦਾ, ਕਿਸੇ ਹੋਰ ਨੇ ਤਾਂ ਖਾਣਾ ਨਹੀਂ ਹੈ। ਹਾਂਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਹਾਂਜੀ, ਤੁਹਾਡੇ ਕਰਕੇ ਆਪਾਂ ਇੱਥੇ ਤੱਕ ਪਹੁੰਚੇ ਆ ਤੇ ਤੁਸੀਂ ਹੋਰ ਥੋੜਾ ਜਿਹਾ ਆਪਣੇ ਚੈਨਲ ਨੂੰ ਕਰੋ, ਸਬਸਕ੍ਰਾਈਬ ਕਰੋ। ਹਾਂਜੀ, ਆ ਵੇਖੋ, ਇਹਨੂੰ ਆਪਾਂ ਸੈੱਟ ਕਰ ਲਿਆ। ਹੁਣ 2 ਘੰਟੇ ਲਈ ਆਪਾਂ ਇਹਨੂੰ ਫਰਿੱਜ ਦੇ ਵਿੱਚ ਜਾਂ ਸੈਟਿੰਗ ਵਾਸਤੇ ਰੱਖ ਦਿਆਂਗੇ। ਹਾਂਜੀ, ਆ ਦੇਖੋ, ਡੇਢ ਘੰਟੇ ਬਾਅਦ ਤਕਰੀਬਨ ਦੇਖਿਆ ਕੱਢ ਕੇ ਤੇ ਆਪਣੀ ਬਰਫੀ ਬਿਲਕੁਲ ਸੈੱਟ ਹੋ ਚੁੱਕੀ ਹੈ। ਹੁਣ ਤੁਸੀਂ ਜਿਹੜੀ ਮਰਜ਼ੀ ਸ਼ੇਪ ਦੇ ਵਿੱਚ ਕੱਟ ਸਕਦੇ ਹੋ। ਇਹਨੂੰ ਤਕਰੀਬਨ ਆਪਾਂ ਇੱਕ ਹਫ਼ਤੇ ਲਈ ਸਟੋਰ ਕਰਕੇ ਰੱਖ ਸਕਦੇ ਹਾਂ, ਖਰਾਬ ਨਹੀਂ ਹੁੰਦੀਗੀ। ਜਿਸ ਤਰ੍ਹਾਂ ਆਪਾਂ ਪੀਸ ਦੇ ਕੱਟ ਲਿਆ ਇਹਦੇ। ਹਾਂਜੀ, ਜੇ ਵੀਡੀਓ ਵੇਖਦੇ ਹੋ ਤਾਂ ਵਧੀਆ ਕਮੈਂਟ ਦਿਆ ਕਰੋ। ਹਾਂਜੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਹਾਂਜੀ, ਆ ਦੇਖੋ, ਆਪਣੀ ਬਰਫੀ ਬਣ ਕੇ ਤਿਆਰ ਹੋ ਚੁੱਕੀ ਆ ਤੇ ਬਹੁਤ ਘੱਟ ਸਮਾਨ ਦੇ ਨਾਲ ਤੇ ਬਹੁਤ ਛੇਤੀ ਬਣ ਕੇ ਤਿਆਰ ਹੋਈ ਹੈ, ਜੋ ਕਿ ਖਾਣ 'ਚ ਵੀ ਬਹੁਤ ਟੇਸਟੀ ਹੈ। ਬਿਲਕੁਲ ਬਾਜ਼ਾਰ ਵਰਗੀ ਬਰਫੀ ਤਿਆਰ ਹੋਈ ਹੈ ਆਪਣੀ। ਹਾਂਜੀ, ਦੇਖੋ ਕਿੰਨੀ ਵਧੀਆ ਤਿਆਰ ਹੋਈ ਹੈ। ਹਾਂਜੀ, ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।